ਰਾਜ ਸਫਾਈ ਕਰਮਚਾਰੀ ਕਮਿਸ਼ਨ ਵੱਲੋਂ ਜਿਹੜੀ ਇਹ ਮੀਟਿੰਗ ਉਲੀਕੀ ਗਈ ਸੀਗੀ, ਜਿਹੜੀ ਹੁਸ਼ਿਆਰਪੁਰ ਦੇ ਵਿੱਚ ਕੀਤੀ ਹੈ, ਇਹਦੇ ਵਿੱਚ ਤਮਾਮ ਜਿਹੜੀਆਂ ਨਗਰ ਕੌਂਸਲਾਂ, ਨਗਰ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਦੀਆਂ ਮੁਸ਼ਕਲਾਤਾਂ ਨੂੰ ਬੜੇ ਗੌਰ ਤੇ ਧਿਆਨ ਦੇ ਨਾਲ ਪੇਸ਼ੈਂਟਫੁਲੀ ਮਾਨਯੋਗ ਕਮਿਸ਼ਨਰ ਸਾਹਿਬ ਸੀਗੇ ਸਾਡੇ ਨਾਲ ਬੈਠੇ, ਹੋਰ ਆਫੀਸਰ ਸਾਹਿਬਾਨ ਸੀਗੇ, ਬੜੀ ਪੇਸ਼ੈਂਟਲੀ ਸਾਰਿਆਂ ਨੇ ਮੀਟਿੰਗ ਸੁਣੀ ਔਰ ਸਾਰਿਆਂ ਦੇ ਇੱਕ ਇੱਕ ਪੁਆਇੰਟ ਜੋ ਉਹਨਾਂ ਵੱਲੋਂ ਕਰਮਚਾਰੀਆਂ ਵੱਲੋਂ ਰੇਜ਼ ਕੀਤਾ ਗਿਆ ਸੀ, ਉਹਨੂੰ ਬੜੇ ਵਿਸਤਾਰ ਦੇ ਨਾਲ ਸੁਣਿਆ ਤੇ ਮੌਕੇ ਤੇ ਜਿਹੜੀਆਂ ਚੀਜ਼ਾਂ ਦਾ ਹੱਲ ਹੋ ਸਕਦਾ ਸੀ, ਉਹਨਾਂ ਦੇ ਬਾਰੇ ਇਨਸਟਰਕਟ ਕੀਤਾ ਗਿਆ, ਇੰਸਟਰਕਸ਼ਨ ਜਾਰੀ ਕੀਤੀਆਂ ਗਈਆਂ ਮਾਨਯੋਗ ਈਓ ਸਾਹਿਬਾਨਾਂ ਨੂੰ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਤਾਂ ਜਿਹੜੀਆਂ ਪੰਜਾਬ ਪੱਧਰ ਤੇ ਆ, ਉਹਨੂੰ ਪੰਜਾਬ ਪੱਧਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਅੱਗੇ ਰੱਖ ਕੇ ਇਹਨਾਂ ਨੂੰ ਹੱਲ ਕਰਵਾਇਆ ਜਾਵੇ।
ਸਰ, ਕੀ ਕੁਝ ਮੁੱਖ ਸ਼ਿਕਾਇਤਾਂ ਜਿਹੜੀਆਂ ਸਾਹਮਣੇ ਆਈਆਂ ਤੁਹਾਡੇ?
ਸ਼ਿਕਾਇਤਾਂ ਨਹੀਂ ਕਹਿ ਸਕਦੇ, ਇਹ ਤਾਂ ਲੋੜਾਂ ਜੀ, 10-10, 20-20, 15-15 ਸਾਲਾਂ ਤੋਂ ਜਿਹੜੇ ਕਰਮਚਾਰੀ ਲੱਗੇ, ਮੁੱਖ ਤੌਰ ਤੇ ਤਾਂ ਗੱਲ ਜ਼ਿਆਦਾ ਪੂਰੇ ਪੰਜਾਬ 'ਚ ਬੀਇੰਗ ਅ ਕਮਿਸ਼ਨ ਦੇ ਤੌਰ ਤੇ ਜਦੋਂ ਜਾਣ ਦਾ ਮੌਕਾ ਮਿਲਦਾ ਤੇ ਸਭ ਤੋਂ ਵੱਡੀ ਜਿਹੜੀ ਗੱਲ ਉੱਭਰ ਕੇ ਇੱਕੋ ਹੀ ਆਉਂਦੀ ਹੈ ਵੀ ਜਿਹੜੇ ਕਰਮਚਾਰੀ ਬਹੁਤ ਲੰਬੇ ਸਮੇਂ ਤੋਂ ਠੇਕੇਦਾਰੀ ਪ੍ਰਥਾ ਦੇ ਤਹਿਤ ਲੱਗੇ, ਆਊਟਸੋਰਸ ਤੇ ਲੱਗੇ ਜਾਂ ਕੰਟਰੈਕਟ ਤੇ ਲੱਗੇ, ਇਹਨਾਂ ਨੂੰ ਪੱਕਾ ਕੀਤਾ ਜਾਏ। ਤੋ ਮੈਂ ਵੀ, ਮੇਰੀ ਇਹ ਡਿਊਟੀ ਹੈ ਇਹਨਾਂ ਦੀ ਜਿਹੜੀ ਮੰਗ ਹੈ ਉਹਨੂੰ ਪੂਰਨ ਕਰਵਾਉਣਾ, ਤੇ ਉਹ ਚਾਹੇ ਕਿਸੇ ਵੀ ਪੱਧਰ ਤੇ ਹੋਵੇ। ਤਾਂ ਮੈਂ ਆਸਵੰਦ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਜਦੋਂ ਅਸੀਂ ਮੀਟਿੰਗ ਕਰਾਂਗੇ, ਇਹ ਮੰਗ ਪੱਤਰ ਉਹਨਾਂ ਨੂੰ ਅਸੀਂ ਸੌਂਪ ਕੇ ਵੀ ਆਏ ਹਾਂ ਤੇ ਜਲਦ ਇੱਕ ਮੀਟਿੰਗ ਕਰਕੇ ਇਨ ਡਿਟੇਲ ਉਹਨਾਂ ਤੋਂ ਚਰਚਾ ਕਰਵਾ ਕੇ ਕੁਛ ਨਾ ਕੁਛ ਜਿਹੜਾ ਇਹਨਾਂ ਦੀ ਬੈਟਰਮੈਂਟ ਲਈ ਆਪਾਂ ਡਿਸੀਜਨ ਕਰਵਾ ਕੇ ਦੇਵਾਂਗੇ।
ਇੱਕ ਸਰ, ਤੁਸੀਂ ਕਿਹਾ ਕਿ ਜਿਹੜਾ 200 ਰੁਪਈਆ ਪੰਜਾਬ ਸਰਕਾਰ ਵੱਲੋਂ ਕੱਟਿਆ ਜਾਂਦਾ ਸਫਾਈ ਕਰਮਚਾਰੀ ਉਹਦਾ ਸਰ ਕਿਸ ਬਿਹਾਫ ਤੇ ਕੱਟਿਆ ਜਾਂਦਾ ਔਰ ਹੁਣ ਬਣਦਾ 200, ਇਹਨਾਂ ਨੂੰ ਕੀ ਬੈਨੀਫਿਟ ਹੈ ਸਫਾਈ ਕਰਮਚਾਰੀ?
ਜੀ। ਨਹੀਂ, ਸਾਡਾ 200 ਰੁਪਏ ਪ੍ਰੋਫੈਸ਼ਨਲ ਟੈਕਸ, ਪ੍ਰੋਫੈਸ਼ਨ, ਇਹ ਪ੍ਰੋਫੈਸ਼ਨ ਕੀ ਹੈ ਸਾਡਾ ਕੋਈ? ਅਸੀਂ ਉਦਯੋਗਪਤੀ ਥੋੜੀ ਆ। ਸਫਾਈ ਕਰਮਚਾਰੀਆਂ ਤੋਂ ਵੀ 200 ਰੁਪਏ ਲੈਣਾ, ਇਸ ਤੋਂ ਵੱਡਾ ਨਿਆਂ ਕੀ ਆ? ਔਰ ਪ੍ਰੋਫੈਸ਼ਨਲ ਟੈਕਸ ਦੇ ਰੂਪ ਦੇ ਵਿੱਚ ਇਨਕਮ ਟੈਕਸ ਤਾਂ ਵੈਸੇ ਹੀ ਪੇ ਕਰਦੇ ਨੇ ਜਿਹੜੇ ਪੱਕੇ ਕਰਮਚਾਰੀ ਨੇ। ਤੇ ਮੈਂ ਸਮਝਦਾ ਹਾਂ ਸਰੋਸਰੀ ਇਹਨਾਂ ਦੇ ਨਾਲ ਧੱਕਾ ਹੈ। 200 ਰੁਪਏ ਬਚਾਉਣਾ ਕੋਈ ਵੱਡੀ ਗੱਲ ਨਹੀਂ ਹੈ, ਨਾ ਸਰਕਾਰ ਲਈ ਨਾ ਇਹਨਾਂ ਲਈ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਫੰਡ ਬਣ ਜਾਂਦਾ 200 ਦੇ ਹਿਸਾਬ ਨਾਲ?
ਦੇਖੋ, 1,35,000 ਦੇ ਲਗਭਗ ਜਿਹੜਾ ਮੁਲਾਜ਼ਮ ਆ ਕੰਮ ਕਰਦਾ ਪੱਕੇ ਤੌਰ ਤੇ, ਔਰ ਉਹਦਾ ਬਣਾ ਕੇ ਤੁਸੀਂ ਦੇਖ ਲਓ ਕਿੰਨੀ ਅਮਾਉਂਟ ਬਣਦੀ ਹੈ। ਉਹ ਇਹ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ।
ਸਰ, ਜਿਹੜੇ ਕੱਚੇ ਮੁਲਾਜ਼ਮ ਨੇ, ਸੀਵਰਮੈਨ, ਆਪਣੀ ਸੈਲਰੀ ਵਧਾਉਣ ਨੂੰ ਲੈ ਕੇ ਬੀਤੇ ਕਈ ਦਿਨਾਂ ਤੋਂ ਸਟ੍ਰਾਈਕ ਤੇ ਸੀਗੇ।
ਜੀ।
ਲੋਕਲ ਬੋਡੀ ਮਿਨਿਸਟਰ ਸਾਹਿਬ ਨੇ ਸਟ੍ਰਾਈਕ ਖਤਮ ਕਰਾ ਦਿੱਤੀ ਸੀ।
ਜੀ।
ਕੀ ਉਹਨਾਂ ਦੀ ਸੈਲਰੀ ਦੇ ਵਾਧੇ ਦਾ ਕੋਈ ਐਡਵਾਈਜ਼ਰੀ ਜਾਰੀ ਹੋਈ ਹੈ ਜਾਂ ਕੋਈ ਕੁਝ ਕਰ ਰਹੇ ਹੋ ਉਹਦੇ ਵਾਸਤੇ?
ਨਹੀਂ, ਉਹਦੇ ਲਈ ਦੇਖੋ ਅਸੀਂ ਕਮਿਸ਼ਨ ਵੱਲੋਂ ਵੀ ਹਦਾਇਤਾਂ ਕੀਤੀਆਂ। ਇਹ ਪਾਲਿਸੀ ਮੈਟਰ ਹੈਗਾ, ਇਹ ਇਕੱਲੀ ਇੱਕ ਕਾਰਪੋਰੇਸ਼ਨ ਜਾਂ ਇੱਕ ਨਗਰ ਕੌਂਸਲ ਤੇ ਕੋਈ ਵੀ ਚੀਜ਼ ਲਾਗੂ ਨਹੀਂ ਹੋ ਸਕਦੀ। ਪ੍ਰਿੰਸੀਪਲੀ ਤਾਂ ਆਪਾਂ ਸਾਰੇ ਮੰਨਦੇ ਹਾਂ, 10,000 ਰੁਪਏ ਦੇ ਵਿੱਚ ਇਹ ਜਿਹੜੀ ਉਜਰਤ ਇਹ ਕਰਦੇ ਪਏ ਨੇ, ਇਹਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਆਪਣਾ ਪਰਿਵਾਰ ਦਾ ਮੌਸਮ ਦਾ ਪਾਲਣ ਪੋਸ਼ਣ ਕਰਨਾ ਬਹੁਤ ਮੁਸ਼ਕਲ ਹੈ। ਤੇ ਨੋ ਡਾਊਟ ਇਹਨਾਂ ਦੀ ਤਨਖਾਹ ਵਧਣੀ ਵੀ ਚਾਹੀਦੀ ਹੈ ਔਰ ਇਹਨਾਂ ਦੀ ਮੁਲਾਜ਼ਮਤ ਪਹਿਲਾਂ ਜਿਹੜੀ ਆ ਉਹ ਪੱਕੇ ਤੌਰ ਤੇ ਹੋਣੀ ਚਾਹੀਦੀ।
ਸਰ, ਯੂਥ ਨੂੰ ਨਸ਼ਿਆਂ ਨੂੰ ਲੈ ਕੇ ਯੂਥ ਨੂੰ ਕੀ ਕੁਝ ਮੈਸੇਜ ਕਨਵੇ ਕਰਨਾ ਚਾਹੁੰਦੇ?
ਨਹੀਂ, ਦੇਖੋ, ਨਸ਼ਿਆਂ ਦੀ ਲਾਹਨਤ ਦੇ ਖਿਲਾਫ ਤਾਂ ਦੇਖੋ ਪੰਜਾਬ ਸਰਕਾਰ ਨੇ, ਵਾਹਦ ਇੱਕੋ ਹੀ ਸਰਕਾਰ ਹੈ ਜਿਹਨੇ ਐਡੇ ਵੱਡੇ ਪੱਧਰ ਦੇ ਉੱਤੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਛੇੜੀ ਆ। ਤਾਂ ਐਸਐਚਓ ਸਾਹਿਬ ਨੇ ਵੀ ਇੱਥੇ ਬੈਠਿਆਂ ਗੱਲ ਕੀਤੀ ਸੀ ਵੀ ਆਪਦੇ ਮੁਲਾਜ਼ਮ ਜਿਹੜੇ ਆ, ਜੋ ਕੋਈ ਨਸ਼ਾ ਕਰਦਾ ਜਾਂ ਨਸ਼ਾ ਕੋਈ ਇਹਨਾਂ ਦੇ ਕੋਲ ਕੋਈ ਇਨਪੁਟਸ ਹੋਣਗੀਆਂ ਸ਼ਾਇਦ, ਤਾਂ ਮੈਂ ਇਹਨਾਂ ਨੂੰ ਵੀ ਬੇਨਤੀ ਇਹੀ ਲਾਈ ਹੈ ਵੀ ਜਿਹੜਾ ਕੋਈ ਨਸ਼ਾ ਕਰਦਾ ਹੈ, ਉਹਨੂੰ ਤਾਂ ਚਲੋ ਇਸ ਦਲਦਲ ਚੋਂ ਕੱਢਣ ਦੀ ਕੋਸ਼ਿਸ਼ ਕਰੋ, ਔਰ ਜਿਹੜਾ ਨਸ਼ਾ ਵੇਚਦਾ ਉਹਦੇ ਤੇ ਕਤਈ ਰਹਿਮ ਨਾ ਕੀਤਾ ਜਾਵੇ, ਉਹ ਚਾਹੇ ਸਾਡਾ ਕਰਮਚਾਰੀ ਕਿਉਂ ਨਾ ਹੋਵੇ, ਉਹਦੇ ਖਿਲਾਫ ਕਾਰਵਾਈ ਜਿਹੜੀ ਉਹ ਬਣਦੀ ਕਰਨੀ ਚਾਹੀਦੀ।
ਅੱਛਾ, ਇੱਕ ਚੀਜ਼ ਹੋਰ ਦੱਸੋ।
ਜੀ ਸਰ।
ਵਿਧਾਨ ਸਭਾ ਦੇ ਵਿੱਚ ਐਕਟ ਕਦੋਂ ਤੱਕ ਆਉਣ ਦੀ ਸੰਭਾਵਨਾ ਹੈ, ਜੋ ਕਿ ਕੱਚੇ ਮੁਲਾਜ਼ਮ ਨੂੰ ਪੱਕੇ ਤੌਰ ਤੇ ਰੱਖਣ ਦਾ ਜਿਹੜਾ ਐਕਟ?
ਨਹੀਂ, ਇਹ ਮੇਰੀ ਆਪਣੀ ਜਾਤੀ ਤੌਰ ਤੇ ਮੈਂ ਚਾਹੁੰਦਾ ਵੀ ਕਮਿਸ਼ਨ ਦੇ ਤੌਰ ਤੇ ਵੀ ਐਕਟ ਬਣਨਾ ਚਾਹੀਦਾ, ਤਾਂ ਜੋ ਇਹ ਜਿਹੜੀਆਂ ਰੋਜ਼ ਦੀਆਂ ਹੜਤਾਲਾਂ ਦੇ ਨਾਲ ਦੇਖੋ ਸ਼ਹਿਰ ਵੀ ਪਰੇਸ਼ਾਨ ਹੁੰਦਾ, ਅਦਾਰਾ ਵੀ ਪਰੇਸ਼ਾਨ ਹੁੰਦਾ, ਔਰ ਬਹੁਤ ਸਾਰੀ ਐਨਰਜੀ ਮੁਲਾਜ਼ਮਾਂ ਦੀ ਵੀ ਲੱਗਦੀ ਆ ਤਾਂ ਆਫੀਸਰ ਸਾਹਿਬਾਨ ਵੀ ਜਿਹੜੇ ਆ ਉਹ ਵੀ ਡਿਸਟਰਬ ਹੁੰਦੇ ਆ। ਤੇ ਜਦੋਂ ਇੱਕ ਐਕਟ ਬਣ ਜਾਏਗਾ, ਉਹਦੇ ਨਾਲ ਕਾਫੀ ਹੱਦ ਤੱਕ ਮੁਲਾਜ਼ਮਾਂ ਨੂੰ ਵੀ ਰਿਲੀਫ ਮਿਲੇਗਾ ਔਰ ਸਰਕਾਰਾਂ ਨੂੰ ਵੀ ਰਿਲੀਫ ਮਿਲੇਗਾ।
Thank you.
Thank you ਜੀ।